ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲੈਣਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਗੌਰਵ ਆਪਣੇ ਮਾਪਿਆਂ ਦੀ ਇਕਲੌਤੀ ਔਲਾਦ ਆ, ਇਕੱਲਾ ਹੀ ਬੇਟਾ ਉਹ, ਉਹਦੇ ਕੋਈ ਭੈਣ ਵੀ ਨਹੀਂ ਤੇ ਭਰਾ ਵੀ ਨਹੀਂ। ਗੌਰਵ ਦੇ ਮਾਤਾ-ਪਿਤਾ ਜਿਹੜੇ ਉਹ ਇੱਕ ਪਿੰਡ ਦੇ ਵਿੱਚ ਰਹਿਣ ਵਾਲੇ ਸਿੱਧੇ ਸਾਦੇ ਪੇਂਡੂ ਇਨਸਾਨ ਨੇ ਤੇ ਉਹਨਾਂ ਨੇ ਆਪਣੇ ਬੱਚੇ ਨੂੰ ਬਹੁਤ ਪੜ੍ਹਾਇਆ। ਤੇ ਗੌਰਵ ਸੀ ਜਿਹੜਾ ਉਹ ਨੌਕਰੀ ਕਰਦਾ ਸੀ, ਪਰ ਉਹ ਰਹਿੰਦਾ ਪਿੰਡ ਦੇ ਵਿੱਚ ਹੀ ਸੀ। ਜਦੋਂ ਗੌਰਵ ਦੀ ਵਿਆਹ ਦੀ ਉਮਰ ਹੋਈ ਤਾਂ ਗੌਰਵ ਵਾਸਤੇ ਕਈ ਰਿਸ਼ਤੇ ਆਉਣ ਲੱਗੇ ਤੇ ਗੌਰਵ ਦੇ ਮਾਤਾ-ਪਿਤਾ ਨੇ ਇੱਕ ਰਿਸ਼ਤਾ ਜਿਹੜਾ ਪਸੰਦ ਕੀਤਾ। ਕੁੜੀ ਸੀ ਜਿਹੜੀ ਉਹ ਗੌਰਵ ਨੂੰ ਦਿਖਾਈ ਗਈ, ਇੱਕ ਦੂਜੇ ਨਾਲ ਮਿਲਾਇਆ ਗਿਆ। ਚਲੋ ਦੋਨਾਂ ਧਿਰਾਂ ਦੀ ਸਹਿਮਤੀ ਨਾਲ ਗੌਰਵ ਤੇ ਨਿਸ਼ਾ ਦਾ ਵਿਆਹ ਹੋ ਜਾਂਦਾ। ਨਿਸ਼ਾ ਗੌਰਵ ਦੀ ਪਤਨੀ ਬਣ ਕੇ ਆਪਣੇ ਸਹੁਰੇ ਘਰ ਆ ਜਾਂਦੀ ਆ ਤੇ ਉਸ ਤੋਂ 2 ਕੁ ਮਹੀਨਿਆਂ ਬਾਅਦ ਘਰ ਦੇ ਵਿੱਚ ਲੜਾਈ ਕਲੇਸ਼ ਆ ਜਿਹੜਾ ਉਹ ਰਹਿਣ ਲੱਗ ਜਾਂਦਾ, ਕਿਉਂਕਿ ਨਿਸ਼ਾ ਸੀ ਉਹ ਕੋਈ ਵੀ ਕੰਮ ਨਹੀਂ ਕਰਦੀ ਸੀ, ਕਿਸੇ ਨੂੰ ਉਹ ਸਿੱਧੇ ਮੂੰਹ ਗੱਲ ਨਹੀਂ ਕਰਦੀ ਸੀ। ਗੌਰਵ ਨਿਸ਼ਾ ਨੂੰ ਕਹਿੰਦਾ ਕਿ ਮੈਂ ਆਪਣੇ ਮਾਂ-ਬਾਪ ਨੂੰ ਛੱਡ ਕੇ ਕਦੇ ਵੀ ਸ਼ਹਿਰ ਨਹੀਂ ਜਾਊਂਗਾ ਤੇ ਜੇ ਮੈਂ ਸ਼ਹਿਰ ਜਾਊਂਗਾ ਤਾਂ ਮੇਰੇ ਮਾਂ-ਪਿਓ ਮੇਰੇ ਨਾਲ ਸ਼ਹਿਰ ਨਹੀਂ ਜਾਣਗੇ, ਇਸ ਕਰਕੇ ਮੈਂ ਪਿੰਡ 'ਚ ਹੀ ਰਹੂੰ। ਇਸ ਗੱਲ ਨੂੰ ਲੈ ਕੇ ਪਤੀ ਪਤਨੀ ਦਾ ਕਾਫੀ ਝਗੜਾ ਹੋਣ ਲੱਗਿਆ ਤੇ ਇੱਕ ਦਿਨ ਗੌਰਵ ਨੇ ਗੁੱਸੇ ਦੇ ਵਿੱਚ ਕਹਿਤਾ ਕਿ ਤੂੰ ਕੀ ਚਾਹੁੰਦੀ ਆ, ਜੋ ਕੁਛ ਤੂੰ ਚਾਹੁੰਦੀ ਆ ਮੈਂ ਉਹ ਦੇ ਦੂੰਗਾ, ਪਰ ਤੂੰ ਮੇਰੇ ਨਾਲ ਲੜਾਈ ਝਗੜਾ ਨਾ ਕਰਿਆ ਕਰ। ਤਾਂ ਨਿਸ਼ਾ ਕਹਿੰਦੀ ਮੈਨੂੰ ਤਲਾਕ ਚਾਹੀਦਾ। ਗੌਰਵ ਨੇ ਬਿਨਾਂ ਸੋਚੇ ਸਮਝੇ ਆਪਣੀ ਪਤਨੀ ਨਿਸ਼ਾ ਨੂੰ ਤਲਾਕ ਦੇ ਦਿੱਤਾ ਤੇ ਹਰਜਾਨੇ ਦੇ ਤੌਰ ਤੇ ਉਹਨੇ 40 ਲੱਖ ਰੁਪਇਆ ਵੀ ਲੈ ਲਿਆ। ਚਲੋ ਗੌਰਵ ਨੇ ਮਤਲਬ ਨਿਸ਼ਾ ਨੂੰ ਆਜ਼ਾਦ ਕਰ ਦਿੱਤਾ। ਇਸ ਗੱਲ ਦਾ ਗੌਰਵ ਦੇ ਮਾਤਾ-ਪਿਤਾ ਤੇ ਕਾਫੀ ਗਹਿਰਾ ਅਸਰ ਹੋਇਆ। ਉਹਨਾਂ ਨੂੰ ਇਹ ਗੱਲ ਲੱਗੀ ਕਿ ਸਾਡੇ ਪੁੱਤਰ 'ਚ ਤਾਂ ਕੋਈ ਕਮੀ ਨਹੀਂ ਸੀ, ਸਾਡਾ ਪੁੱਤਰ ਤਾਂ ਬਹੁਤ ਸੋਹਣਾ ਸੁਨੱਖਾ, ਪੜ੍ਹਿਆ ਲਿਖਿਆ ਤੇ ਲਾਇਕ ਪੁੱਤਰ ਆ, ਵੀ ਇਹਨੂੰ ਇੱਕ ਦਾਗ ਲੱਗ ਗਿਆ। ਕਿਉਂਕਿ ਸਾਡੇ ਸਮਾਜ ਦੇ ਵਿੱਚ ਜਦੋਂ ਕਿਸੇ ਦਾ ਤਲਾਕ ਹੋ ਜਾਂਦਾ ਤਾਂ ਉਹਨੂੰ ਇੱਕ ਦਾਗ ਸਮਝਿਆ ਜਾਂਦਾ ਵੀ ਰੈਪੂਟੇਸ਼ਨ ਖਰਾਬ ਹੋ ਗਈ। ਹੁਣ ਕਸੂਰ ਕਿਸੇ ਦਾ ਮਰਜ਼ੀ ਹੋਵੇ, ਧਿਰਾਂ ਤਾਂ ਦੋਨੋਂ ਪ੍ਰਭਾਵਿਤ ਹੁੰਦੀਆਂ ਨੇ ਨਾ। ਤਾਂ ਗੌਰਵ ਦੇ ਮਾਤਾ-ਪਿਤਾ ਅੰਦਰੋਂ ਅੰਦਰੀ ਟੁੱਟ ਜਾਂਦੇ ਆ। ਚਲੋ ਗੌਰਵ ਉਹਨਾਂ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦਾ, ਘਰ ਦਾ ਮਾਹੌਲ ਆ ਜਿਹੜਾ ਉਹ ਬਿਲਕੁਲ ਚੁੱਪ ਸ਼ਾਂਤ ਹੋ ਜਾਂਦਾ। ਹੌਲੀ ਹੌਲੀ ਗੌਰਵ ਆ ਜਿਹੜਾ ਉਹ ਸੋਚਦਾ ਵੀ ਮੈਂ ਆਪਣੇ ਮਾਤਾ-ਪਿਤਾ ਨੂੰ ਕਿਵੇਂ ਸੈੱਟ ਕਰਾਂ। ਤਾਂ ਗੌਰਵ ਦੀ ਮਾਂ ਉਹਨੂੰ ਕਹਿੰਦੀ ਵੀ ਦੇਖ ਪੁੱਤ, ਜ਼ਿੰਦਗੀ ਦੇ ਵਿੱਚ ਬਹੁਤ ਗਲਤੀਆਂ ਹੋ ਜਾਂਦੀਆਂ। ਚਲੋ ਨਿਸ਼ਾ ਆਪਣੇ ਪਰਿਵਾਰ ਦੇ ਵਿੱਚ ਨਹੀਂ ਸੈੱਟ ਆਈ, ਉਹਨੂੰ ਨਹੀਂ ਪਸੰਦ ਆਇਆ, ਠੀਕ ਹੈ ਤੁਹਾਡਾ ਰਿਸ਼ਤਾ ਟੁੱਟ ਗਿਆ, ਵਧੀਆ ਹੀ ਹੋਇਆ, ਨਹੀਂ ਸਾਰੀ ਉਮਰ ਇਸ ਤਰ੍ਹਾਂ ਹੀ ਤੁਹਾਡੀ ਨਿਕਲਣੀ ਸੀ, ਪਰ ਹੁਣ ਮੈਂ ਚਾਹੁੰਦੀ ਆ ਕਿ ਤੂੰ ਹੋਰ ਵਿਆਹ ਕਰ ਲਵੇਂ।
ਤੇ ਗੌਰਵ ਆਪਣੀ ਮਾਂ ਨੂੰ ਕਹਿੰਦਾ ਕਿ ਮਾਂ, ਮੇਰੀ ਇੱਕ ਗੱਲ ਦਾ ਤੂੰ ਧਿਆਨ ਰੱਖੀਂ ਵੀ ਨਾ ਤਾਂ ਮੈਂ ਦੂਸਰਾ ਵਿਆਹ ਅੱਜ ਕਰਾਂ ਤੇ ਨਾ ਕਰਾਂ ਕੱਲ੍ਹ। ਮੈਂ ਵਿਆਹ ਨਹੀਂ ਕਰੂੰਗਾ, ਮੈਨੂੰ ਔਰਤਾਂ ਤੇ ਭਰੋਸਾ ਨਹੀਂ ਰਿਹਾ। ਉਹ ਕਹਿੰਦੀ, ਪੁੱਤਰ, ਇੱਕ ਔਰਤ ਦੇ ਬੇਵਫਾਈ ਕਰਨ ਨਾਲ ਆਪਾਂ ਸਾਰੀਆਂ ਔਰਤਾਂ ਨੂੰ ਤਾਂ ਨਹੀਂ ਨਾ ਮਾੜਾ ਕਹਿ ਸਕਦੇ, ਵੀ ਇਹ ਗੱਲ ਠੀਕ ਨਹੀਂ। ਉਹ ਕਹਿੰਦਾ ਵੀ ਨਹੀਂ ਮਾਂ, ਮੈਂ ਵਿਆਹ ਨਹੀਂ ਕਰੂੰਗਾ। ਉਹਨਾਂ ਦੇ ਘਰਦਿਆਂ ਨੇ ਬੜਾ ਉਹਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਪਰ ਗੌਰਵ ਇਸੇ ਗੱਲ ਤੇ ਅੜਿਆ ਰਿਹਾ ਕਿ ਮੈਂ ਵਿਆਹ ਨਹੀਂ ਕਰਾਊਂਗਾ। ਚਲੋ, ਇਸੇ ਤਰ੍ਹਾਂ ਸਮਾਂ ਗੁਜ਼ਰਦਾ ਰਹਿੰਦਾ ਤੇ ਗੌਰਵ ਦੇ ਪਿੰਡ ਵਿੱਚ ਹੀ ਗੌਰਵ ਦਾ ਇੱਕ ਦੋਸਤ ਜਿਹਦਾ ਨਾਮ ਰਵੀ, ਦੋਨੋਂ ਬੈਸਟ ਫਰੈਂਡ ਸੀ। ਕਈ ਵਾਰੀ ਗੌਰਵ ਨੇ ਆਪਣੀ ਡਿਊਟੀ ਤੋਂ ਆ ਜਾਣਾ ਤੇ ਰਵੀ ਤੇ ਗੌਰਵ ਪਿੰਡ ਦੇ ਵਿੱਚ ਇੱਕ ਸਾਈਡ ਤੇ ਬਾਹਰ-ਬਾਹਰ ਇੱਕ ਨਾ ਨਦੀ ਜਿਹੀ ਵਗਦੀ ਸੀ। ਉਸ ਨਦੀ ਦੇ ਕਿਨਾਰੇ ਬਹੁਤ ਸੰਘਣੇ-ਸੰਘਣੇ ਦਰਖਤ ਸੀ ਤੇ ਥੜੇ ਬਣੇ ਹੋਏ ਸੀ। ਪਿੰਡ ਦੇ ਲੋਕ ਉੱਥੇ ਬਹਿ ਕੇ, ਜਿਹੜੇ ਉਹਨਾਂ ਬਜ਼ੁਰਗ ਹੁੰਦੇ ਸੀ, ਉਹ ਤਾਸ਼ ਖੇਡਦੇ ਰਹਿੰਦੇ ਸੀ, ਕੋਈ ਕਿੱਥੇ, ਮਤਲਬ ਕੋਈ ਕੁਛ ਕਰਦਾ, ਕੋਈ ਕੁਛ, ਉੱਥੇ ਬਹਿ ਕੇ ਰੌਣਕ ਮੇਲਾ ਇੱਕ ਟਾਈਪ ਦਾ ਲੱਗਿਆ ਹੁੰਦਾ ਸੀ। ਤੇ ਗੌਰਵ ਤੇ ਰਵੀ ਵੀ ਅਕਸਰ ਉੱਥੇ ਜਾਇਆ ਕਰਦੇ ਸੀ। ਇੱਕ ਦਿਨ ਗੌਰਵ ਆ ਜਿਹੜਾ ਉਹ ਰਵੀ ਨੂੰ ਕਹਿੰਦਾ ਕਿ ਰਵੀ, ਮੇਰਾ ਮਨ ਠੀਕ ਨਹੀਂ, ਮੇਰਾ ਜੀ ਕਰਦਾ ਵੀ ਆਪਾਂ ਚੱਲ ਵਗਦੇ ਪਾਣੀ ਕੋਲ ਚੱਲੀਏ, ਵੀ ਨਦੀ ਤੇ ਚੱਲੀਏ। ਤੇ ਉਹਦਾ ਦੋਸਤ ਆ ਜਿਹੜਾ ਕਹਿੰਦਾ ਠੀਕ ਹੈ। ਉਹ ਦੋਨੋਂ ਚੱਲ ਪੈਂਦੇ ਆ। ਜਾ ਕੇ ਉਹ ਇੱਕ ਪਿੱਪਲ ਦੇ ਦਰਖਤ ਹੇਠਾਂ ਥੜੇ ਤੇ ਬਹਿ ਜਾਂਦੇ ਆ ਤੇ ਗੱਲਾਂ ਕਰਨ ਲੱਗ ਜਾਂਦੇ ਆ। ਗੌਰਵ ਆਪਣੀ ਜ਼ਿੰਦਗੀ ਦੀਆਂ, ਆਪਣੇ ਨਾਲ ਜੋ ਹੋਇਆ ਉਹ ਗੱਲਾਂ ਉਹਦੇ ਨਾਲ ਸਾਂਝੀਆਂ ਕਰਨ ਲੱਗ ਜਾਂਦਾ, ਕਿਉਂਕਿ ਜਦੋਂ ਵੀ ਕੋਈ ਗੱਲ ਗੌਰਵ ਦੇ ਮਨ ਤੇ ਬਹੁਤ ਭਾਰੂ ਪੈ ਜਾਂਦੀ ਸੀ ਤਾਂ ਉਹ ਰਵੀ ਨੂੰ ਲਿਜਾ ਕੇ ਆਪਣੇ ਦਿਲ ਦੀ ਜੋ ਗੱਲ ਸੀ ਉਹ ਕਰ ਲੈਂਦਾ ਸੀਗਾ। ਤੇ ਚਲੋ, ਇਸੇ ਤਰ੍ਹਾਂ ਉਹ ਚਲੇ ਜਾਂਦੇ ਨੇ ਤੇ ਗੱਲਾਂ ਬਾਤਾਂ ਕਰਦੇ ਆ। ਗੱਲਾਂ ਬਾਤਾਂ ਕਰਦੇ ਕਰਦੇ ਉਹਨਾਂ ਨੂੰ ਇੱਕ ਨਾ ਬਹੁਤ ਜ਼ੋਰ ਦੀ ਆਵਾਜ਼ ਸੁਣਾਈ ਦਿੰਦੀ ਆ ਵੀ ਪਾਣੀ ਦੇ ਵਿੱਚ ਕੁਛ ਡਿੱਗਿਆ ਹੁੰਦਾ। ਤੇ ਉਹ ਨਾ ਭੱਜ ਕੇ ਜਾ ਕੇ ਜਦੋਂ ਪੁਲ ਤੇ ਖੜ ਕੇ ਨਦੀ ਵੱਲ ਵੇਖਦੇ ਆ ਤੇ ਉਹਦੇ ਵਿੱਚ ਨਾ ਇੱਕ ਮੁਟਿਆਰ ਸੀ ਜਿਹੜੀ ਪਾਣੀ ਦੇ ਵਿੱਚ ਡੁੱਬ ਰਹੀ ਸੀ ਤੇ ਉਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਇਸੇ ਕੁੜੀ ਨੇ ਛਾਲ ਮਾਰੀ ਆ। ਤੇ ਗੌਰਵ ਆ ਜਿਹੜਾ ਉਹ ਬਿਨਾਂ ਸੋਚੇ ਸਮਝੇ ਨਦੀ 'ਚ ਛਾਲ ਮਾਰ ਦਿੰਦਾ ਪੁਲ ਤੇ ਖੜਾ, ਤੇ ਉਹਦਾ ਦੋਸਤ ਰਵੀ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦਾ ਪਰ ਉਹਨੂੰ ਮੌਕਾ ਹੀ ਨਹੀਂ ਮਿਲਦਾ। ਤੇ ਰਵੀ ਹੈ ਜਿਹੜਾ ਉਹਨੂੰ ਕਹਿੰਦਾ, ਗੌਰਵ, ਗੌਰਵ। ਉਹ ਕਹਿੰਦਾ ਵੀ ਮਤਲਬ ਉਹਨੇ ਇਸ਼ਾਰਾ ਕਰਤਾ ਵੀ ਹੁਣ ਤਾਂ ਚੁੱਪ ਕਰ ਜਾ ਬਸ। ਤੇ ਚਲੋ, ਗੌਰਵ ਸੀ ਜਿਹੜਾ ਉਹਨੂੰ ਤੈਰਨਾ ਆਉਂਦਾ ਸੀ। ਗੌਰਵ ਉਸ ਕੁੜੀ ਕੋਲ ਜਾਂਦਾ ਤੇ ਉਹਨੂੰ ਆਪਣੀ ਬਾਂਹ ਦੇ ਵਿੱਚ ਭਰ ਕੇ ਉਹਨੂੰ ਬਾਹਰ ਖਿੱਚਦਾ, ਬਾਹਰ ਖਿੱਚ ਕੇ ਲਿਆਉਂਦਾ। ਤੇ ਜਦੋਂ ਉਹ ਕੰਢੇ ਤੇ ਆ ਜਾਂਦਾ ਤਾਂ ਰਵੀ ਉਹਨੂੰ ਸਹਾਰਾ ਦੇ ਕੇ ਬਾਹਰ ਕੱਢਦਾ। ਉਹ ਦੋਨੋਂ ਉਹਨੂੰ ਵੀ ਬਾਹਰ ਕੱਢ ਲੈਂਦੇ ਆ ਕੁੜੀ ਨੂੰ। ਉਹ ਕੁੜੀ ਹੈ ਜਿਹੜੀ ਉਹ ਬੇਹੋਸ਼ ਸੀ, ਮੁਟਿਆਰ ਜਵਾਨ ਕੁੜੀ ਸੀ। ਤੇ ਚਲੋ, ਉਹ ਕੀ ਕਰਦੇ ਆ, ਉਹ ਵੇਖਦੇ ਆ ਵੀ ਆਸੇ-ਪਾਸੇ ਕੋਈ ਔਰਤ ਹੋਵੇ ਤਾਂ ਵੀ ਚਲੋ ਅਸੀਂ ਮਦਦ ਲੈ ਲਈਏ, ਪਰ ਆਸੇ-ਪਾਸੇ ਕੋਈ ਵੀ ਨਹੀਂ ਸੀ। ਚਲੋ, ਉਹ ਕੀ ਕਰਦੇ ਆ, ਉਹ ਨਾ ਇੱਕ ਥੜੇ ਜਿਹੇ ਤੇ ਉਹਨੂੰ ਉੱਥੇ ਪਾ ਕੇ ਹਨਾ ਉਲਟਾ, ਤੇ ਉਹਦੇ ਪੇਟ ਦੇ ਵਿੱਚੋਂ ਪਾਣੀ ਕੱਢਦੇ ਆ, ਕਿਉਂਕਿ ਉਹਦੇ ਮੂੰਹ ਚੋਂ ਪਾਣੀ ਭਰ ਚੁੱਕਿਆ ਸੀ ਪੇਟ 'ਚ। ਤੇ ਚਲੋ, ਪਾਣੀ ਕੱਢਦੇ ਆ ਤੇ ਥੋੜ੍ਹੇ ਜਿਹੇ ਟਾਈਮ ਬਾਅਦ ਕੁੜੀ ਅੱਖਾਂ ਖੋਲ੍ਹਦੀ ਆ ਤੇ ਉਹ ਕਹਿੰਦੀ ਆ ਕਿ ਤੁਸੀਂ ਕੌਣ ਹੋ, ਤੁਸੀਂ ਕੌਣ ਹੋ, ਮੈਨੂੰ ਕਿਉਂ ਬਚਾਇਆ, ਮੈਨੂੰ ਮਰਨ ਦਿੰਦੇ। ਤਾਂ ਗੌਰਵ ਕਹਿੰਦਾ ਕਿ ਰੁਕੋ, ਰੁਕੋ। ਉਹ ਜਾਣ ਲੱਗਦੀ ਆ ਉੱਥੋਂ ਭੱਜ ਕੇ ਫੇਰ ਨਦੀ ਵੱਲ, ਉਹਨੂੰ ਰੋਕਦਾ, ਬਾਂਹ ਫੜ ਲੈਂਦਾ ਉਹਦੀ। ਤੇ ਉਹ ਕਹਿੰਦੀ ਆ, ਮੇਰਾ ਹੱਥ ਛੱਡ। ਉਹ ਕਹਿੰਦਾ ਨਾ।
ਹੁਣ ਨਹੀਂ ਛੱਡਦਾ ਇਹ ਹੱਥ। ਜਦੋਂ ਉਹਨੇ ਇਹ ਕਿਹਾ ਤਾਂ ਜਿਹੜੀ ਉਹ ਕੁੜੀ ਆ, ਉਹਦਾ ਨਾਮ ਰਾਣੀ ਹੁੰਦਾ, ਉਹ ਕਹਿੰਦੀ ਵੀ ਤੂੰ ਮੈਨੂੰ ਕਿਉਂ ਬਚਾ ਰਿਹਾ, ਮੈਨੂੰ ਮਰ ਜਾਣ ਦੇ, ਮੈਨੂੰ ਇਹੋ ਜਿਹੀ ਜ਼ਿੰਦਗੀ ਨਾਲੋਂ ਮੌਤ ਚੰਗੀ ਆ। ਜਦੋਂ ਉਹਦੇ ਮੂੰਹੋਂ ਇਹ ਨਿਕਲਿਆ ਤਾਂ ਗੌਰਵ ਕਹਿੰਦਾ, ਚੱਲ ਐਂ ਕਰ, ਜੇ ਤੂੰ ਮਰਨਾ ਮੈਂ ਤੈਨੂੰ ਬਿਲਕੁਲ ਨਹੀਂ ਰੋਕੂੰ, ਪਰ ਪਹਿਲਾਂ ਤੂੰ ਮੈਨੂੰ ਕਾਰਨ ਦੱਸ ਦੇ। ਚਲੋ ਚੁੱਪ ਹੋ ਜਾਂਦੀ ਆ। ਉਹਨੂੰ ਕਹਿੰਦਾ ਕਿ ਮੈਂ ਤੈਨੂੰ ਕੁਛ ਪੁੱਛ ਰਿਹਾ, ਤੇਰਾ ਨਾਮ ਕੀ ਆ? ਤਾਂ ਚੱਲ ਉਹ ਪਹਿਲਾਂ ਤਾਂ ਬੋਲਦੀ ਨਹੀਂ ਦੋ ਤਿੰਨ ਵਾਰ ਬੁਲਾਏ ਤੋਂ, ਫਿਰ ਉਹ ਦੱਸ ਦਿੰਦੀ ਆ ਕਿ ਮੇਰਾ ਨਾਮ ਰਾਣੀ ਆ ਤੇ ਮੈਂ ਸੂਰਜਪੁਰ ਪਿੰਡ ਦੀ ਰਹਿਣ ਵਾਲੀ ਆ, ਨੇੜਲੇ ਪਿੰਡ ਦੀ। ਉਹ ਕਹਿੰਦਾ, ਚੱਲ ਠੀਕ ਹੈ, ਹਾਂ, ਪਰ ਤੂੰ ਨਹਿਰ 'ਚ ਛਾਲ ਕਿਉਂ ਮਾਰੀ? ਤਾਂ ਫਿਰ ਉਹ ਰੋ ਰੋ ਕੇ ਦੱਸਣਾ ਸ਼ੁਰੂ ਕਰਦੀ ਆ ਕਿ ਜਦੋਂ ਮੈਂ 5 ਸਾਲ ਦੀ ਸੀ ਤਾਂ ਮੇਰੀ ਮਾਂ ਦੀ ਮੌਤ ਹੋ ਗਈ ਸੀ ਤੇ ਰਿਸ਼ਤੇਦਾਰਾਂ ਨੇ ਕਹਿ ਕਹਿ ਕੇ ਮੇਰੇ ਪਿਓ ਦਾ ਦੂਜਾ ਵਿਆਹ ਕਰਵਾਤਾ, ਕਿਉਂਕਿ ਇਹ ਕਹਿਤਾ ਵੀ ਕੁੜੀ ਆ ਤੇਰੇ ਤੋਂ ਪਲਣੀ ਨਹੀਂ, ਕੁੜੀ ਵਾਸਤੇ ਇੱਕ ਮਾਂ ਜ਼ਰੂਰੀ ਆ। ਤੇ ਮੇਰੇ ਪਾਪਾ ਨੇ ਦੂਜਾ ਵਿਆਹ ਕਰਾ ਲਿਆ ਤੇ ਜਿਹੜੀ ਮੇਰੀ ਉਹ ਮਤਰੇਈ ਮਾਂ, ਉਦੋਂ ਤੋਂ ਲੈ ਕੇ ਹੁਣ ਤੱਕ ਮੇਰੇ ਤੇ ਇੰਨਾ ਤਸ਼ੱਦਦ ਕੀਤਾ ਕਿ ਹੁਣ ਤੱਕ ਤਾਂ ਮੈਂ ਸਹਿਣ ਕਰ ਲਿਆ, ਪਰ ਹੁਣ ਉਹ ਮੇਰੇ ਚਰਿੱਤਰ ਤੇ ਉਂਗਲਾਂ ਉਠਾਉਂਦੀ ਆ, ਮੈਨੂੰ ਗਲਤ ਕੰਮ ਕਰਨ ਲਈ ਮਜਬੂਰ ਕਰਦੀ ਆ। ਉਹ ਕਹਿੰਦੀ ਆ ਕਿ ਤੂੰ ਖਰਚ ਬਹੁਤ ਕਰਦੀ ਆ, ਤੇਰਾ ਖਰਚਾ, ਤੇਰਾ ਵਿਆਹ ਕਰਾਂਗੇ ਖਰਚਾ ਹੋਊ, ਤੂੰ ਪੈਸੇ ਕਮਾ ਕੇ ਲਿਆ। ਤੇ ਜਦੋਂ ਮੈਂ ਉਹਨੂੰ ਕਹਿਣੀ ਆ ਵੀ ਮੈਂ ਪੈਸੇ ਕਿੱਥੋਂ ਕਮਾਵਾਂ, ਤਾਂ ਉਹ ਕਹਿੰਦੀ ਆ ਕਿ ਕੋਠੇ 'ਤੇ ਬਹੁਤ ਲੜਕੀਆਂ ਪੈਸੇ ਕਮਾਤੀ ਹੈ, ਉੱਥੇ ਚਲੀ ਜਾ। ਤਾਂ ਕਹਿੰਦੀ ਵੀ ਮੈਨੂੰ ਇਸ ਗੱਲ ਦਾ ਬੁਰਾ ਲੱਗਦਾ, ਵੀ ਮੈਨੂੰ ਇਸ ਗੱਲ ਤੋਂ ਬਹੁਤ ਡਰ ਲੱਗਦਾ ਵੀ ਪਤਾ ਨਹੀਂ ਕਦੋਂ ਮੇਰੀ ਮਾਂ ਜਿਹੜੀ ਮਤਰੇਈ ਮਾਂ ਗੀ ਵੀ ਮੈਨੂੰ ਹਨਾ ਗਲਤ ਯੂਜ਼ ਕਰ ਲਵੇ। ਇਹ ਗੱਲ ਸੁਣ ਕੇ ਚਲੋ ਗੌਰਵ ਨੂੰ ਵੀ ਬਹੁਤ ਗੁੱਸਾ ਆਉਂਦਾ। ਉਹ ਕਹਿੰਦਾ ਵੀ ਤੇਰੇ ਪਾਪਾ ਕੀ ਕਰਦੇ ਆ? ਉਹ ਕਹਿੰਦੀ ਵੀ ਮੇਰੇ ਪਾਪਾ ਫੈਕਟਰੀ ਦੇ ਵਿੱਚ ਜਾਂਦੇ ਆ, ਮਜ਼ਦੂਰੀ ਕਰਦੇ ਆ। ਉਹ ਰਾਣੀ ਤੋਂ ਉਹਦੇ ਪਾਪਾ ਦਾ ਨੰਬਰ ਲੈਂਦਾ ਤੇ ਨੰਬਰ ਲੈ ਕੇ ਫੋਨ ਲਾਉਣ ਲੱਗਦਾ। ਰਾਣੀ ਕਹਿੰਦੀ ਵੀ ਤੁਸੀਂ ਮੇਰੇ ਪਾਪਾ ਨੂੰ ਫੋਨ ਨਹੀਂ ਲਾਉਣਾ। ਉਹ ਕਹਿੰਦਾ ਵੀ ਕਿਉਂ ਨਹੀਂ ਲਾਉਣਾ, ਤੇਰੇ ਨਾਲ ਘਰ ਦੇ ਵਿੱਚ ਇੰਨਾ ਕੁਝ ਹੋ ਰਿਹਾਗਾ ਤੇ ਤੂੰ ਆਪਣੇ ਪਾਪਾ ਨੂੰ ਨਹੀਂ ਦੱਸਦੀ? ਉਹ ਕਹਿੰਦੀ ਮੈਂ ਆਪਣੇ ਪਾਪਾ ਨੂੰ ਦੱਸਦੀ ਆ, ਪਰ ਮੇਰੇ ਪਾਪਾ ਮਜਬੂਰ ਆ ਕਿਉਂਕਿ ਉਹ ਵੀ ਮੇਰੀ ਮਾਂ ਤੋਂ ਡਰਦੇ ਆ। ਉਹ ਕਹਿੰਦਾ ਫਿਰ ਐਂ ਤਾਂ ਠੀਕ ਨਹੀਂ, ਵੀ ਚੱਲ ਥਾਣੇ ਲੈ ਕੇ ਚੱਲਦੇ ਆ, ਤੈਨੂੰ ਵੀ ਰਿਪੋਰਟ ਦਰਜ ਕਰਾ। ਉਹ ਕਹਿੰਦੀ ਵੀ ਨਾ ਨਾ, ਮੈਂ ਆਪਣੇ ਮਾਂ-ਪਿਓ ਦੇ ਖਿਲਾਫ ਰਿਪੋਰਟ ਨਹੀਂ ਦਰਜ ਕਰਾ ਸਕਦੀ, ਮੇਰੀ ਮਾਂ ਤਾਂ ਮਾਰ ਦੂ ਮੈਨੂੰ ਤੇ ਨਾਲੇ ਮੇਰੇ ਪਿਓ ਨੂੰ। ਤਾਂ ਉਹ ਕਹਿੰਦਾ ਕਿ ਨਹੀਂ, ਐਂ ਤਾਂ ਨਹੀਂ ਠੀਕ ਹੋਣੀ ਗੱਲ, ਚੱਲ ਕਹਿੰਦਾ ਤੇਰੇ ਪਾਪਾ ਨਾਲ ਗੱਲ ਕਰ। ਉਹ ਧੱਕੇ ਨਾਲ ਹੀ ਫੋਨ ਲਾ ਲੈਂਦਾ ਤੇ ਜਦੋਂ ਉਹ ਅੱਗੋਂ ਰਾਣੀ ਦੇ ਪਾਪਾ ਫੋਨ ਚੱਕਦੇ ਆ ਤੇ ਉਹ ਕਹਿੰਦਾ ਵੀ ਦਸ਼ਮੇਸ਼ ਸਿੰਘ? ਉਹ ਕਹਿੰਦਾ ਹਾਂਜੀ। ਕਹਿੰਦਾ ਵੀ ਤੁਹਾਡੀ ਬੇਟੀ ਹੈ ਜਿਹੜੀ, ਉਹਨੇ ਨਹਿਰ 'ਚ ਛਾਲ ਮਾਰਤੀ ਸੀ, ਹੁਣ ਤਾਂ ਉਹ ਠੀਕ ਆ, ਅਸੀਂ ਕੱਢ ਲਈ, ਤੇ ਵੀ ਇੱਕ ਤੁਸੀਂ ਪਿਤਾ ਹੋ, ਕੀ ਤੁਹਾਡਾ ਫਰਜ਼ ਨਹੀਂ ਬਣਦਾ ਵੀ ਤੁਹਾਡੀ ਬੇਟੀ ਨਾਲ ਘਰ ਦੇ ਵਿੱਚ ਜੋ ਧੱਕਾ ਹੁੰਦਾ ਤੁਸੀਂ ਉਹਦੇ ਖਿਲਾਫ ਬੋਲੋ? ਤਾਂ ਦਸ਼ਮੇਸ਼ ਸਿੰਘ ਆ ਜਿਹੜਾ, ਉਹ ਕਹਿੰਦਾ ਕਿੱਥੇ ਆ ਮੇਰੀ ਬੇਟੀ, ਕਿਵੇਂ ਆ? ਉਹ ਕਹਿੰਦੇ ਵੀ ਬੇਟੀ ਤਾਂ ਠੀਕ ਆ। ਉਹ ਕਹਿੰਦਾ ਵੀ ਚੱਲ ਇਹ ਸਾਡੇ ਘਰ ਦਾ ਮਸਲਾ, ਤੁਸੀਂ ਮੇਰੀ ਬੇਟੀ ਨੂੰ ਇੱਕ ਵਾਰ ਮੇਰੇ ਕੋਲ ਛੱਡ ਜਾਓ। ਚਲੋ ਉਹ ਸੋਚਦੇ ਆ ਵੀ ਇਹਨੂੰ ਲੈ ਕੇ ਜਾਈਏ ਵੀ ਹਨਾ ਕੀ ਪਤਾ ਮਸਲਾ ਹੱਲ ਹੋ ਜੇ। ਦੋਨੋਂ ਜਾਣੇ ਚਲੋ ਉਹਨੂੰ ਮੋਟਰਸਾਈਕਲ ਤੇ ਬਿਠਾ ਲੈਂਦੇ ਆ ਤੇ ਉਹਦੇ ਪਿੰਡ ਛੱਡਣ ਚਲੇ ਜਾਂਦੇ ਆ। ਜਦੋਂ ਉਹਦੇ ਘਰ ਦੇ ਸਾਹਮਣੇ ਜਾਂਦੇ ਆ ਤਾਂ ਘਰ ਦੇ ਵਿੱਚ ਉਹਦੀ ਮਤਰੇਈ ਮਾਂ ਤੇ ਉਹਦੇ ਪਾਪਾ ਹੁੰਦੇ ਆ। ਤੇ ਜਦੋਂ ਰਾਣੀ ਨੀਵੀਂ ਪਾ ਕੇ ਹਨਾ ਡਰਦੀ ਡਰਦੀ ਅੱਗੇ ਲੰਘਦੀ ਆ ਤੇ ਪਿੱਛੇ ਰਵੀ ਤੇ ਗੌਰਵ ਹੁੰਦੇ ਆ, ਤਾਂ ਉਹਦੀ ਮਾਂ ਕਹਿੰਦੀ ਆ ਕਿ ਅੱਛਾ, ਹੁਣ ਤੂੰ ਇਹ ਗੁਲ ਖਿਲਾਏਂਗੀ, ਦੋ ਦੋ ਮੁੰਡਿਆਂ ਦੇ ਨਾਲ ਘੁੰਮਦੀ ਫਿਰੇਂਗੀ। ਜਦੋਂ ਮੈਂ ਤੈਨੂੰ ਕਹਿਣੀ ਆ ਕਿ ਸ਼ਹਿਰ ਜਾ ਕੇ ਪੈਸਾ ਕਮਾ ਲਿਆ, ਉਦੋਂ ਤਾਂ ਤੂੰ ਕਹਿੰਦੀ ਆ ਮੈਨੂੰ ਸ਼ਰਮ ਆਉਂਦੀ ਆ, ਇੱਜ਼ਤ ਦੀਆਂ ਤੂੰ ਗੱਲਾਂ ਕਰਦੀ ਆ, ਤੇ ਹੁਣ ਤੂੰ ਸ਼ਰੇਆਮ ਦੋ ਦੋ ਮੁੰਡਿਆਂ ਨਾਲ ਫਿਰਦੀ ਆ।
ਇਹ ਗੱਲ ਸੁਣ ਕੇ ਗੌਰਵ ਨੂੰ ਬਹੁਤ ਗੁੱਸਾ ਆਇਆ। ਉਹ ਕਹਿੰਦਾ, ਬਸ ਕਰੋ ਆਂਟੀ ਜੀ, ਪਹਿਲਾਂ ਤੁਸੀਂ ਪੂਰੀ ਗੱਲ ਤਾਂ ਸੁਣੋ, ਤੁਸੀਂ ਐਂ ਕਿਵੇਂ ਕਿਸੇ ਤੇ ਬਲੇਮ ਲਾ ਸਕਦੇ ਹੋ? ਚਲੋ ਰਾਣੀ ਹੈ ਜਿਹੜੀ ਉਹ ਚੁੱਪ ਰਹਿੰਦੀ ਆ ਤੇ ਉਹਦੀ ਮਾਂ ਕਾਫੀ ਬੋਲ ਜਾਂਦੀ ਆ ਤੇ ਗੌਰਵ ਉਹਦੇ ਨਾਲ ਪੂਰੀ ਬਹਿਸ ਕਰਦਾ। ਉਹ ਗੱਲਾਂ ਸੁਣ ਕੇ ਦਸ਼ਮੇਸ਼ ਆ ਜਿਹੜਾ ਰਾਣੀ ਦਾ ਪਿਓ ਵੀ ਆ ਜਾਂਦਾ। ਉਹ ਕਹਿੰਦਾ ਵੀ ਅੰਕਲ, ਤੁਹਾਡੇ ਹੁੰਦੇ ਤੁਹਾਡੀ ਬੇਟੀ ਨਾਲ ਇੰਨਾ ਕੁਝ ਹੋ ਰਿਹਾ, ਤੁਹਾਡੀ ਪਤਨੀ ਤੁਹਾਡੀ ਬੇਟੀ ਨੂੰ ਇੰਨਾ ਕੁਝ ਬੋਲ ਰਹੀ ਹੈ ਕਿ ਕੀ ਤੁਸੀਂ ਇਹਨੂੰ ਸਮਝਾ ਨਹੀਂ ਸਕਦੇ? ਤਾਂ ਉਹ ਚੁੱਪ ਕਰ ਜਾਂਦਾ, ਉਹ ਕੁਝ ਵੀ ਨਹੀਂ ਕਹਿੰਦਾ ਤੇ ਉਹਨੂੰ ਕਹਿੰਦਾ ਇਹ ਸਾਡੇ ਘਰ ਦਾ ਮਸਲਾ, ਤੁਸੀਂ ਚਲੇ ਜਾਓ। ਉਹ ਕਹਿੰਦਾ ਨਾ, ਐਂ ਨਹੀਂ ਅਸੀਂ ਜਾਵਾਂਗੇ। ਉਹ ਰਾਣੀ ਨੂੰ ਕਹਿੰਦੇ ਆ ਮੋਟਰਸਾਈਕਲ ਤੇ ਬੈਠ, ਤੇ ਰਾਣੀ ਹੈ ਜਿਹੜੀ ਉਹ ਡਰਦੀ ਬਹਿੰਦੀ ਨਹੀਂ, ਪਰ ਉਹ ਦੋਨੋਂ ਧੱਕੇ ਨਾਲ ਉਹਨੂੰ ਮੋਟਰਸਾਈਕਲ ਤੇ ਬਿਠਾ ਕੇ ਤੇ ਪੁਲਿਸ ਥਾਣੇ ਲੈ ਜਾਂਦੇ ਆ। ਪੁਲਿਸ ਥਾਣੇ ਜਾ ਕੇ ਸਾਰੀ ਗੱਲ ਆ ਜਿਹੜੀ ਦੱਸਦੇ ਆ। ਪੁਲਿਸ ਨੂੰ ਕਹਿੰਦੇ ਆ ਵੀ ਹੁਣ ਕੱਲ ਨੂੰ ਕੁੜੀ ਨੇ ਜੇ ਫਿਰ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਜਾਂ ਸੁਸਾਈਡ ਕਰ ਲਿਆ ਵੀ ਫਿਰ ਕੌਣ ਜ਼ਿੰਮੇਵਾਰ ਆ, ਵੀ ਇਹਦੀ ਮਤਰੇਈ ਮਾਂ ਨੂੰ ਕੋਈ ਹੱਕ ਨਹੀਂ ਇਹਦੀ ਜਾਨ ਲੈਣ ਦਾ। ਤੇ ਚਲੋ ਪੁਲਿਸ ਵਾਲੇ ਆ ਜਿਹੜੇ ਉਹ ਫੋਨ ਕਰਦੇ ਆ ਦਸ਼ਮੇਸ਼ ਸਿੰਘ ਨੂੰ ਤੇ ਉਹਨਾਂ ਦੋਨਾਂ ਪਤੀ ਪਤਨੀ ਨੂੰ ਥਾਣੇ ਆਉਣ ਲਈ ਕਹਿੰਦੇ ਆ। ਤੇ ਚਲੋ ਜਦੋਂ ਥਾਣੇ ਆਉਂਦੇ ਆ ਤੇ ਥਾਣੇ ਆ ਕੇ ਗੱਲਬਾਤ ਹੁੰਦੀ ਆ ਤਾਂ ਉਹਦੀ ਜਿਹੜੀ ਮਤਰੇਈ ਮਾਂ ਉੱਥੇ ਵੀ ਬਹੁਤ ਬੋਲਦੀ ਆ ਉਹਦੀ ਇੱਜ਼ਤ ਬਾਰੇ, ਉਹਦੇ ਕਰੈਕਟਰ ਬਾਰੇ, ਤੇ ਕਹਿੰਦੀ ਆ ਵੀ ਇਹ ਫਾਲਤੂ ਲੜਕੀ ਐਵੇਂ ਭਕਾਈ ਕਰਦੀ ਫਿਰਦੀ ਹੈਗੀ, ਇਹ ਮੁੰਡਿਆਂ ਦੇ ਨਾਲ ਘੁੰਮਦੀ ਫਿਰਦੀ ਆ, ਜਦੋਂ ਮੈਂ ਇਹਨੂੰ ਰੋਕਦੀ ਟੋਕਦੀ ਆ ਤਾਂ ਇਹ ਮੇਰੇ ਤੇ ਇਲਜ਼ਾਮ ਲਾਉਂਦੀ ਆ। ਤਾਂ ਰਾਣੀ ਆ ਜਿਹੜੀ ਰੋਣ ਲੱਗ ਜਾਂਦੀ ਆ ਤੇ ਕਹਿੰਦੀ ਆ, ਸਾਹਿਬ ਜੀ, ਵੀ ਇਹ ਜੋ ਵੀ ਕਹਿ ਰਹੀ ਆ ਗਲਤ ਕਹਿ ਰਹੀ ਆ, ਵੀ ਝੂਠ ਬੋਲ ਰਹੀ ਆ, ਤੁਸੀਂ ਕਿਸੇ ਨੂੰ ਵੀ ਪੁੱਛ ਲਓ ਵੀ ਮੈਂ ਤਾਂ ਸਾਰਾ ਦਿਨ ਘਰੇ ਕੰਮ ਕਰਦੀ ਰਹਿਣੀ ਆ, ਵੀ ਮੈਂ ਤਾਂ ਕਿਤੇ ਗਈ ਨਹੀਂ। ਤਾਂ ਜਿਹੜਾ ਉਹ ਥਾਣੇਦਾਰ ਹੁੰਦਾ ਉਹਨੂੰ ਰਾਣੀ ਦੀਆਂ ਅੱਖਾਂ ਦੇ ਵਿੱਚ ਸੱਚਾਈ ਨਜ਼ਰ ਆਉਂਦੀ ਆ ਤੇ ਉਹ ਉਹਦੀ ਮਾਂ ਨੂੰ ਕਾਫੀ ਬੋਲਦਾ। ਤੇ ਮੁੜ ਕੇ ਉਹਦੀ ਮਾਂ ਕਹਿੰਦੀ, ਫਿਰ ਚੱਲ ਜੇ ਕਹਿੰਦੀ ਤੈਨੂੰ ਇੰਨੀ ਵੀ ਮੈਂ ਬੁਰੀ ਲੱਗਦੀ ਆ, ਫਿਰ ਤੂੰ ਮੇਰੇ ਘਰ ਕਿਉਂ ਰਹਿਣੀ ਆ, ਚਲੀ ਜਾ ਕਹਿੰਦੀ ਇਹਨਾਂ ਦੇ ਨਾਲ ਜਿਹੜੇ ਤੈਨੂੰ ਥਾਣੇ ਲੈ ਕੇ ਆਏ ਨੇ, ਜਿਹੜੇ ਦੱਸਦੇ ਆ ਤੈਨੂੰ ਵੀ ਤੈਨੂੰ ਕੀ ਕਰਨਾ ਚਾਹੀਦਾ। ਤਾਂ ਗੌਰਵ ਕਹਿੰਦਾ ਕਿ ਆਂਟੀ, ਜੇ ਇਹ ਗੱਲ ਆ ਤਾਂ ਠੀਕ ਆ, ਫਿਰ ਇਹ ਸਾਡੇ ਘਰ ਹੀ ਜਾਊਗੀ। ਉਸ ਤੋਂ ਬਾਅਦ ਗੌਰਵ ਆ ਜਿਹੜਾ ਉਹ ਆਪਣੇ ਪਾਪਾ ਨੂੰ ਫੋਨ ਕਰਕੇ ਥਾਣੇ ਬੁਲਾ ਲੈਂਦਾ ਤੇ ਉਹਨੂੰ ਸਾਰੀ ਗੱਲ ਦੱਸਦਾ। ਉਹਨੂੰ ਕਹਿੰਦਾ ਕਿ ਪਾਪਾ, ਹੁਣ ਇਹਨੂੰ ਘਰੇ ਲੈ ਕੇ ਜਾਣਾ, ਜੇ ਮੈਂ ਐਂ ਘਰੇ ਲੈ ਕੇ ਜਾਊਂ ਤਾਂ ਲੋਕ ਗੱਲਾਂ ਕਰਨਗੇ, ਪਰ ਮੈਂ ਇਹਨੂੰ ਪਤਨੀ ਬਣਾ ਕੇ ਲੈ ਕੇ ਜਾਣਾ ਚਾਹੁੰਦਾ, ਵੀ ਮੈਂ ਇਹਦੀ ਜ਼ਿੰਦਗੀ ਬਚਾਉਣਾ ਚਾਹੁੰਦਾ। ਤਾਂ ਉਹਦੇ ਪਾਪਾ ਕਹਿੰਦੇ, ਪੁੱਤ ਮੈਨੂੰ ਤਾਂ ਕੋਈ ਇਤਰਾਜ਼ ਹੀ ਨਹੀਂ ਹੈਗਾ। ਤੇ ਚਲੋ ਉੱਥੇ ਹੀ ਪੁਲਿਸ ਵਾਲੇ ਆ ਜਿਹੜੇ ਉਹ ਕਹਿੰਦੇ ਵੀ ਇਹ ਤਾਂ ਬਹੁਤ ਨੇਕ ਕੰਮ ਆ, ਵੀ ਇਹ ਇੰਨਾ ਇਹਤੇ ਅੱਤਿਆਚਾਰ ਕਰਦੀ ਆ, ਕੱਲ ਨੂੰ ਕੋਈ ਗਲਤ ਕੁਛ ਕਰੂਗੀ, ਵੀ ਚਲੋ ਠੀਕ ਹੈ ਤੁਸੀਂ ਵਿਆਹ ਕਰ ਲਓ। ਤੇ ਉੱਥੇ ਥਾਣੇ ਦੇ ਵਿੱਚ ਹੀ ਇੱਕ ਦੂਜੇ ਦੇ ਗਲ ਦੇ ਵਿੱਚ ਪਾ ਕੇ ਮਾਲਾ ਉਹ ਵਿਆਹ ਕਰ ਲੈਂਦੇ ਆ, ਹਾਰ ਪਾ ਕੇ ਉਹਨਾਂ ਦਾ ਵਿਆਹ ਹੋ ਜਾਂਦਾ। ਤੇ ਚਲੋ ਉਸ ਤੋਂ ਬਾਅਦ ਗੌਰਵ ਤੇ ਉਹਦਾ ਪਿਤਾ ਜਿਹੜੇ ਰਾਣੀ ਨੂੰ ਲੈ ਕੇ ਘਰ ਆ ਜਾਂਦੇ ਆ। ਤੇ ਜਦੋਂ ਗੌਰਵ ਦੀ ਮਾਂ ਹਨਾ ਉਹਨਾਂ ਦੇ ਨਾਲ ਇੱਕ ਕੁੜੀ ਨੂੰ ਵੇਖਦੀ ਹੈ ਜਿਹਦੇ ਗਲ 'ਚ ਹਾਰ ਪਾਇਆ ਹੋਇਆ, ਤੇ ਉਹ ਗੌਰਵ ਨੂੰ ਪੁੱਛਦੀ ਆ ਕਿ ਗੌਰਵ, ਇਹ ਕੌਣ ਆ ਪੁੱਤ? ਤਾਂ ਉਹ ਕਹਿੰਦਾ ਕਿ ਮਾਂ, ਇਹ ਤੇਰੀ ਨੂੰਹ ਆ। ਉਹ ਹੈਰਾਨ ਰਹਿ ਜਾਂਦੀ ਆ। ਉਹ ਕਹਿੰਦੀ ਵੀ ਤੂੰ ਤਾਂ ਵਿਆਹ ਕਰਾਉਣ ਨੂੰ ਰਾਜੀ ਨਹੀਂ ਸੀ ਤੇ ਹੁਣ ਤੂੰ ਕਿਵੇਂ ਵਿਆਹ ਕਰਾ ਲਿਆ, ਉਹ ਵੀ ਬਿਨਾਂ ਦੱਸੇ?
ਫਿਰ ਗੌਰਵ ਆ ਜਿਹੜਾ ਉਹ ਸਾਰੀ ਗੱਲ ਆਪਣੀ ਮਾਂ ਨੂੰ ਦੱਸਦਾ ਤੇ ਉਹਦੀ ਮਾਂ ਗੱਲ ਸੁਣ ਕੇ ਕਹਿੰਦੀ ਕਿ ਪੁੱਤ, ਤੂੰ ਬਹੁਤ ਵਧੀਆ ਨੇਕੀ ਦਾ ਕੰਮ ਕੀਤਾ, ਅੱਜ ਤੋਂ ਬਾਅਦ ਕਦੇ ਵੀ ਇਹਦੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਨਹੀਂ ਆਊਗਾ, ਇਹਨੂੰ ਮੈਂ ਆਪਣੀ ਧੀ ਬਣਾ ਕੇ ਰੱਖੂੰਗੀ। ਤੇ ਚਲੋ ਗੌਰਵ ਖੁਸ਼ ਹੋ ਜਾਂਦਾ, ਰਾਣੀ ਵੀ ਬਹੁਤ ਖੁਸ਼ ਹੁੰਦੀ ਆ। ਤੇ ਰਾਣੀ ਤੇ ਗੌਰਵ ਆ ਜਿਹੜੇ ਉਹ ਪਤੀ ਪਤਨੀ ਦੇ ਰੂਪ ਦੇ ਵਿੱਚ ਇੱਕ ਦੂਜੇ ਦੇ ਨਾਲ ਰਹਿੰਦੇ ਆ। ਤੇ 6 ਮਹੀਨਿਆਂ ਦੇ ਵਿੱਚ ਹੀ ਜਿਹੜੀ ਰਾਣੀ ਆ ਉਹਦੀ ਜ਼ਿੰਦਗੀ ਬਦਲ ਜਾਂਦੀ ਆ। ਜ਼ਿੰਦਗੀ ਤਾਂ ਉਹਦੀ ਉਦੋਂ ਹੀ ਬਦਲ ਗਈ ਸੀ ਜਦੋਂ ਉਹ ਗੌਰਵ ਦੇ ਨਾਲ ਵਿਆਹ ਕੇ ਆ ਗਈ ਸੀ, ਕਿਉਂਕਿ ਉਹਨੇ ਜਦੋਂ ਆ ਕੇ ਗੌਰਵ ਦਾ ਘਰ ਵੇਖਿਆ ਸੀ ਤੇ ਉਹ ਹੈਰਾਨ ਰਹਿ ਗਈ ਸੀ। ਜਿਹੜੇ ਘਰ 'ਚ ਉਹ ਰਹਿੰਦੀ ਸੀ ਉਹਦੇ ਮੁਕਾਬਲੇ ਤਾਂ ਗੌਰਵ ਦਾ ਘਰ ਬਹੁਤ ਸੋਹਣਾ ਤੇ ਵੱਡਾ ਸੀ। ਤੇ ਉਹ ਸੋਚਦੀ ਆ ਵੀ ਕਿੰਨਾ ਹਨਾ ਪੜ੍ਹਿਆ ਲਿਖਿਆ ਮੁੰਡਾ ਵੀ ਮੇਰੇ ਨਾਲ ਐਂ ਵਿਆਹ ਕਰਾ ਲਿਆ। ਤੇ ਉਹ ਬੜਾ ਧੰਨਵਾਦ ਕਰਦੀ ਆ ਉਹਨਾਂ ਦਾ ਤੇ ਉਹ ਨਾ ਉਹਦੇ ਮੰਮੀ ਪਾਪਾ ਦਾ ਬਹੁਤ ਧਿਆਨ ਰੱਖਦੀ ਆ। ਗੌਰਵ ਨੇ ਆਪਣੀ ਪਹਿਲੀ ਪਤਨੀ ਨੂੰ ਇਸੇ ਕਰਕੇ ਤਲਾਕ ਦਿੱਤਾ ਸੀ ਕਿ ਉਹਦੀ ਪਤਨੀ ਉਹਦੇ ਮੰਮੀ ਡੈਡੀ ਦੀ ਇੱਜ਼ਤ ਨਹੀਂ ਕਰਦੀ ਸੀ, ਪਰ ਉਦੋਂ ਦੁੱਗਣੀ ਇੱਜ਼ਤ ਜਿਹੜੀ ਰਾਣੀ ਕਰਦੀ ਆ। ਤੇ ਇਸ ਗੱਲ ਨਾਲ ਗੌਰਵ ਤੇ ਉਹਦੀ ਪਤਨੀ ਹੈ ਜਿਹੜੀ ਰਾਣੀ, ਉਹਨਾਂ ਦੇ ਵਿੱਚ ਵੀ ਕਦੇ ਕੋਈ ਮਤਭੇਦ ਨਹੀਂ ਹੋਇਆ, ਜਿਸ ਕਰਕੇ ਉਹਨਾਂ ਦੀ ਜ਼ਿੰਦਗੀ ਬਹੁਤ ਸੋਹਣੀ ਲੰਘਦੀ ਆ। ਤੇ ਚਲੋ ਜਦੋਂ ਉਹਨਾਂ ਦੇ ਵਿਆਹ ਨੂੰ 6 ਸਾਲ ਹੋ ਜਾਂਦੇ ਆ, 6 ਸਾਲਾਂ ਤੱਕ ਉਹ ਤਿੰਨ ਬੱਚਿਆਂ ਦੇ ਮਾਤਾ-ਪਿਤਾ ਬਣ ਚੁੱਕੇ ਸੀ। ਤੇ ਰਾਣੀ ਸੀ ਜਿਹੜੀ ਉਵੇਂ ਘਰ ਸੰਭਾਲ ਰਹੀ ਸੀ, ਬੱਚਿਆਂ ਨੂੰ ਸੰਭਾਲ ਰਹੀ ਸੀ ਤੇ ਗੌਰਵ ਆਪਣੀ ਨੌਕਰੀ ਕਰ ਰਿਹਾ ਸੀ। ਤੇ ਇੱਕ ਦਿਨ ਗੌਰਵ ਆ ਜਿਹੜਾ ਰਾਣੀ ਨੂੰ ਕਹਿੰਦਾ ਕਿ ਰਾਣੀ, ਮੈਂ ਨਾ ਕੁਛ ਯਾਦਾਂ ਤਾਜ਼ਾ ਕਰਨਾ ਚਾਹੁੰਦਾ ਤੇ ਤੂੰ ਐਂ ਕਰ, ਬੱਚਿਆਂ ਨੂੰ ਤਿਆਰ ਕਰ ਲੈ ਤੇ ਆਪ ਤਿਆਰ ਹੋ ਜਾ, ਮੈਂ ਆਉਣਾ, ਆਪਾਂ ਕਿਤੇ ਚੱਲਾਂਗੇ। ਚਲੋ ਉਹਦੇ ਆਉਂਦੇ ਤੱਕ ਰਾਣੀ ਆ ਜਿਹੜੀ ਉਹ ਸੋਹਣੇ ਕੱਪੜੇ ਪਾ ਕੇ, ਆਪਣੇ ਬੱਚਿਆਂ ਦੇ ਪਾ ਕੇ ਤੇ ਤਿਆਰ ਹੋ ਜਾਂਦੀ ਆ। ਤੇ ਗੌਰਵ ਗੱਡੀ ਚੋਂ ਉਤਰਦਾ ਨਹੀਂ ਹੈਗਾ ਤੇ ਉਹਨਾਂ ਨੂੰ ਗੱਡੀ 'ਚ ਬਿਠਾ ਕੇ ਤੇ ਉਸੇ ਨਹਿਰ ਦੇ ਕੰਢੇ ਤੇ ਚਲਿਆ ਜਾਂਦਾ ਜਿੱਥੇ ਉਹਨੇ ਉਹਨੂੰ ਡੁੱਬਣ ਤੋਂ ਬਚਾਇਆ ਸੀ। ਤੇ ਉੱਥੇ ਬੈਠ ਕੇ ਉਹ ਪਹਿਲਾਂ ਕੁਛ ਖਾਣ ਪੀਣ ਨੂੰ ਲੈ ਕੇ ਆਇਆ ਸੀ, ਖਾਂਦੇ ਪੀਂਦੇ ਆ ਤੇ ਗੱਲਾਂ ਕਰਦੇ ਆ। ਤੇ ਫਿਰ ਉਹਨੂੰ ਹੱਥ ਫੜ ਕੇ ਕਹਿੰਦਾ ਕਿ ਰਾਣੀ, ਜ਼ਿੰਦਗੀ ਦੇ ਇਸ ਮੋੜ ਤੇ ਮਿਲੇ ਸੀ ਆਪਾਂ ਜਿੱਥੇ ਤੂੰ ਮੌਤ ਨੂੰ ਗਲ ਲਗਾਉਣ ਜਾ ਰਹੀ ਸੀ, ਵੀ ਮੈਨੂੰ ਇਸ ਗੱਲ ਦਾ ਸਕੂਨ ਆ ਕਿ ਮੈਂ ਤੈਨੂੰ ਮੌਤ ਦੇ ਮੂੰਹ ਚੋਂ ਕੱਢ ਲਿਆ। ਤੂੰ ਮੈਨੂੰ ਇਹ ਦੱਸ ਕਿ ਤੂੰ ਮੇਰੇ ਨਾਲ ਖੁਸ਼ ਆ? ਉਹ ਕਹਿੰਦੀ ਵੀ ਇੰਨੇ ਸਾਲਾਂ ਬਾਅਦ ਤੁਸੀਂ ਇਹ ਗੱਲ। ਉਹ ਕਹਿੰਦਾ ਨਹੀਂ ਬਸ। ਉਹ ਕਹਿੰਦਾ ਵੀ ਇੰਨੇ ਸਾਲਾਂ ਬਾਅਦ ਹੀ ਪੁੱਛਣਾ ਸੀ ਨਾ, ਸ਼ੁਰੂ 'ਚ ਤਾਂ ਹਰ ਕੋਈ ਕਿਸੇ ਨੂੰ ਖੁਸ਼ ਰੱਖਦਾ, ਕੋਈ ਵੀ ਰਿਸ਼ਤਾ ਸ਼ੁਰੂਆਤੀ ਦੌਰ ਦੇ ਵਿੱਚ ਇੱਕ ਦੂਜੇ ਨੂੰ ਖੁਸ਼ ਰੱਖਦੇ ਆ, ਪਰ ਵਿਆਹ ਤੋਂ 6 ਸਾਲ ਬਾਅਦ ਮੈਂ ਤੈਨੂੰ ਇਹ ਪੁੱਛ ਰਿਹਾ, ਉਹਦਾ ਕੋਈ ਰੀਜ਼ਨ ਆ? ਤੇ ਉਹ ਕਹਿੰਦੀ ਵੀ ਮੈਂ ਤੇਰੇ ਨਾਲ ਬਹੁਤ ਖੁਸ਼ ਹਾਂ। ਇਹ ਕਹਿ ਕੇ ਉਹ ਬੜਾ ਇੱਕ ਦੂਜੇ ਨਾਲ ਹਨਾ ਹੱਸਦੇ ਆ ਤੇ ਉਹਨਾਂ ਦੇ ਬੱਚੇ ਆ ਜਿਹੜੇ ਉਹ ਇੱਕ ਦੂਜੇ ਵੱਲ ਵੇਖਦੇ ਆ। ਚਲੋ ਉੱਥੋਂ ਖਾ ਪੀ ਕੇ ਫਿਰ ਗੌਰਵ ਆ ਜਿਹੜਾ ਉਹ ਰਾਣੀ ਨੂੰ ਗੱਡੀ 'ਚ ਬਿਠਾ ਕੇ ਘਰ ਲੈ ਕੇ ਆਉਂਦਾ ਤੇ ਉਹ ਆ ਕੇ ਆਪਣੀ ਰੋਟੀ ਪਾਣੀ ਦੀ ਤਿਆਰੀ ਕਰਦੀ ਆ। ਤੇ ਗੌਰਵ ਦੀ ਜਿਹੜੀ ਮਾਂ ਗੀ ਉਹ ਗੌਰਵ ਨੂੰ ਕਹਿੰਦੀ ਰਹਿੰਦੀ ਸੀ ਕਿ ਪੁੱਤ, ਤੇਰੇ ਇਸ ਫੈਸਲੇ ਤੇ ਸਾਨੂੰ ਕਦੇ ਕੋਈ ਦੁੱਖ ਨਹੀਂ ਹੋਇਆ ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਤੁਸੀਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ।
ਤੇ ਫਿਰ ਹਨਾ ਚਲੋ ਇਹ ਜ਼ਿੰਦਗੀ ਹੈ ਜਿਹੜੀ ਨਵੇਂ-ਨਵੇਂ ਮੋੜ ਆ ਤੇ ਲੈ ਕੇ ਜਾਂਦੀ ਹੈ ਸਾਨੂੰ। ਤੇ ਇੱਕ ਦਿਨ ਰਾਣੀ ਹੈ ਜਿਹੜੀ ਉਹ ਗੌਰਵ ਨੂੰ ਕਹਿੰਦੀ ਕਿ ਗੌਰਵ, ਅੱਜ ਮੇਰਾ ਜੀ ਕਰਦਾ ਕਿ ਆਪਾਂ ਨਦੀ ਦੇ ਕੰਢੇ ਫੇਰ ਜਾਈਏ, ਵੀ ਮੇਰਾ ਮਤਲਬ ਉੱਥੇ ਬਹਿ ਕੇ ਯਾਦਾਂ ਤਾਜ਼ਾ ਕਰਨ ਨੂੰ ਮਨ ਕਰਦਾ। ਤੇ ਗੌਰਵ ਆ ਜਿਹੜਾ ਉਹ ਕਹਿੰਦਾ ਠੀਕ ਹੈ, ਮੇਰੇ ਆਉਂਦੀ ਨੂੰ ਤਿਆਰ ਰਹੀਂ। ਉਹ ਦੋਨੋਂ ਜੀ ਜਾਂਦੇ ਆ, ਬੱਚਿਆਂ ਨੂੰ ਨਹੀਂ ਲੈ ਕੇ ਜਾਂਦੇ, ਪਤੀ ਪਤਨੀ ਉੱਥੇ ਥੜੇ ਤੇ ਜਾ ਕੇ ਬਹਿੰਦੇ ਆ, ਗੱਲਾਂ ਕਰਦੇ ਆ। ਤਾਂ ਉਹਨਾਂ ਕੋਲ ਇੱਕ ਔਰਤ ਆਉਂਦੀ ਹੈ। ਇੱਕ ਔਰਤ ਆ ਜਿਹੜੀ ਦੇ ਪੁਰਾਣੀ ਜਿਹੀ ਸਾੜੀ ਪਾਈ ਹੋਈ ਆ ਤੇ ਉਹ ਉਹਨਾਂ ਨੂੰ ਕਹਿੰਦੀ ਹੈ ਕਿ ਪੁੱਤਰ, ਕੁਛ ਖਾਣ ਨੂੰ ਦੇ ਦਿਓ, ਬਹੁਤ ਭੁੱਖ ਲੱਗੀ ਆ। ਜਦੋਂ ਉਹ ਇਸ ਤਰ੍ਹਾਂ ਕਹਿੰਦੀ ਆ ਤਾਂ ਰਾਣੀ ਉਸ ਔਰਤ ਦੇ ਮੂੰਹ ਵੱਲ ਵੇਖਦੀ ਆ ਤੇ ਉਹਨੂੰ ਉਹ ਜਾਣੀ ਪਛਾਣੀ ਲੱਗਦੀ ਆ। ਤੇ ਉਹ ਚਲੋ ਨਾ ਉਹਨੂੰ ਬੁਲਾਉਂਦੀ ਆ ਬਹਾਨੇ ਨਾਲ ਰਾਣੀ ਉਸ ਔਰਤ ਨੂੰ, ਤੇ ਉਹ ਔਰਤ ਜਦੋਂ ਬੋਲਦੀ ਆ ਤੇ ਉਹ ਵੀ ਪਛਾਣ ਲੈਂਦੀ ਆ। ਉਹ ਕਹਿੰਦੀ, ਰਾਣੀ ਤੂੰ? ਉਹ ਕਹਿੰਦੀ ਕਿ ਹਾਂ ਮੈਂ, ਵੀ ਤੁਸੀਂ ਇੱਥੇ ਕਿਵੇਂ? ਕਿਉਂਕਿ ਉਹ ਔਰਤ ਕੋਈ ਹੋਰ ਨਹੀਂ, ਉਹਦੀ ਹੀ ਮਤਰੇਈ ਮਾਂ ਸੀ। ਵੀ ਤੇਰੀ ਇਹ ਹਾਲਤ ਕਿਵੇਂ, ਵੀ ਤੇਰੇ ਤਾਂ ਆਪਦਾ ਮੁੰਡਾ ਸੀਗਾ, ਤੂੰ ਤਾਂ ਉਹਨੂੰ ਬਹੁਤ ਪਿਆਰ ਕਰਦੀ ਸੀ। ਉਹ ਕਹਿੰਦੀ ਵੀ ਮੈਂ ਬੇਸ਼ੱਕ ਆਪਣੇ ਮੁੰਡੇ ਨੂੰ ਪਿਆਰ ਕਰਦੀ ਸੀ, ਪਰ ਤੇਰੇ ਨਾਲ ਨਫ਼ਰਤ ਕਰਕੇ ਮੈਂ ਆਪਣੇ ਮੁੰਡੇ ਨੂੰ ਆਪਣੇ ਨਾਲੋਂ ਬੇਗਾਨਾ ਕਰ ਲਿਆ। ਅੱਜ ਮੇਰਾ ਮੁੰਡਾ ਜਿਹੜਾ ਮੈਨੂੰ ਪਸੰਦ ਨਹੀਂ ਕਰਦਾ, ਉਹ ਮੈਨੂੰ ਆਪਣੇ ਘਰ 'ਚ ਵੀ ਰੱਖਣਾ ਨਹੀਂ ਚਾਹੁੰਦਾ, ਕਿਉਂਕਿ ਉਹ ਕਹਿੰਦਾ ਵੀ ਤੂੰ ਇੱਕ ਕੁੜੀ ਨਾਲ ਬਹੁਤ ਵੱਡੀ ਬੇਇਨਸਾਫੀ ਕੀਤੀ ਹੈ ਤੇ ਤੈਨੂੰ ਕਦੇ ਮਾਫੀ ਨਹੀਂ, ਵੀ ਇਸ ਕਰਕੇ ਉਹਨੇ ਮੈਨੂੰ ਘਰੋਂ ਕੱਢ ਦਿੱਤਾ। ਤੇ ਕਹਿੰਦੀ ਹੁਣ ਮੈਂ ਇਸੇ ਤਰ੍ਹਾਂ ਮੰਗ ਕੇ ਟਾਈਮ ਪਾਸ ਕਰਦੀ ਹਾਂ। ਤੇ ਇਹ ਗੱਲ ਆ ਜਿਹੜੀ ਗੌਰਵ ਨੂੰ ਚੰਗੀ ਨਹੀਂ ਲੱਗਦੀ। ਉਹ ਕਹਿੰਦਾ ਕਿ ਨਹੀਂ, ਤੁਸੀਂ ਮੇਰੇ ਘਰ ਚੱਲੋ। ਉਹ ਕਹਿੰਦੀ ਵੀ ਮੈਂ ਤੇਰੇ ਘਰ ਕਿਵੇਂ ਜਾ ਸਕਦੀ ਹਾਂ ਪੁੱਤ, ਤੂੰ ਤਾਂ ਮੇਰੀ ਧੀ ਦਾ ਵੀ ਗਾਹਾਂ ਅੱਗੋਂ ਹਨਾ ਘਰ ਵਾਲਾ। ਉਹ ਕਹਿੰਦਾ ਵੀ ਨਹੀਂ ਆਂਟੀ, ਚਲੋ ਜੋ ਤੁਹਾਡੇ ਤੋਂ ਹੋਇਆ, ਤੁਹਾਨੂੰ ਘੱਟੋ ਘੱਟ ਉਹਦਾ ਪਛਤਾਵਾ ਤਾਂ ਹੈ ਨਾ, ਮੈਂ ਲੈ ਕੇ ਜਾਊਂ। ਪਰ ਉਹ ਕਹਿੰਦੀ ਹੈ ਵੀ ਨਹੀਂ। ਫਿਰ ਰਾਣੀ ਤੇ ਗੌਰਵ ਉਹਨੂੰ ਗੱਡੀ 'ਚ ਬਿਠਾਉਂਦੇ ਆ ਤੇ ਉਹਦੇ ਹੀ ਘਰ ਛੱਡਣ ਚਲੇ ਜਾਂਦੇ ਆ। ਅੱਗੋਂ ਰਾਣੀ ਦਾ ਜੋ ਭਰਾ ਸੀ ਉਹਦਾ ਵਿਆਹ ਹੋ ਚੁੱਕਿਆ ਸੀ, ਉਹਦੀ ਪਤਨੀ ਸੀ ਘਰ। ਰਾਣੀ ਉਹਨੂੰ ਮਿਲਦੀ ਆ, ਗੱਲਾਂ ਬਾਤਾਂ ਕਰਦੀ ਆ ਤੇ ਫਿਰ ਕਹਿੰਦੀ ਆ ਕਿ ਦੇਖੋ, ਜਿਹਦੀ ਕਿਸਮਤ ਦੇ ਵਿੱਚ ਜੋ ਕੁਝ ਹੁੰਦਾ ਉਹਨੂੰ ਮਿਲ ਕੇ ਹੀ ਰਹਿੰਦਾ। ਜੋ ਵੀ ਹੋਇਆ ਮੇਰੀ ਕਿਸਮਤ ਦੇ ਵਿੱਚ, ਮੇਰੇ ਸ਼ਾਇਦ ਤਾਂ ਹੀ ਇੰਨਾ ਮਤਲਬ ਚੰਗਾ ਹੋਣਾ ਸੀ ਤਾਂ ਹੀ ਮਾੜਾ ਹੋਇਆ, ਵੀ ਮੈਨੂੰ ਇਸ ਗੱਲ ਦੀ ਕੋਈ ਸ਼ਿਕਾਇਤ ਨਹੀਂ, ਵੀ ਤੁਸੀਂ ਇਹਦਾ ਖਿਆਲ ਰੱਖਿਆ ਕਰੋ। ਤੇ ਉਹਦੀ ਭਰਜਾਈ ਹੈ ਜਿਹੜੀ ਉਹਨਾਂ ਦਾ ਬਹੁਤ ਆਦਰ ਸਤਿਕਾਰ ਕਰਦੀ ਆ। ਤੇ ਫਿਰ ਉਸ ਤੋਂ ਬਾਅਦ ਉਹ ਕਹਿੰਦੀ ਹੈ ਕਿ ਮੈਂ ਤੇਰੇ ਭਰਾ ਨੂੰ ਲੈ ਕੇ ਤੈਨੂੰ ਮਿਲਣ ਜ਼ਰੂਰ ਆਵਾਂਗੇ। ਤੇ ਫਿਰ ਉਹ ਉਹਨੂੰ ਮਿਲਣ ਜਾਂਦੇ ਆ, ਇੱਕ ਦੂਜੇ ਨਾਲ ਉਹ ਵਰਤਣ ਲੱਗ ਜਾਂਦੇ ਆ। ਤੇ ਹੁਣ ਜਿਹੜਾ ਉਹਦਾ ਭਰਾ ਸੀ ਰਾਣੀ ਦਾ, ਉਹ ਉਹਦੀ ਮਾਂ ਨਾਲ ਵੀ ਬੁਰਾ ਸਲੂਕ ਨਹੀਂ ਕਰਦਾ ਸੀ। ਸਾਰੇ ਆਪੋ ਆਪਣੀ ਜ਼ਿੰਦਗੀਆਂ ਦੇ ਵਿੱਚ ਵਿਅਸਤ ਹੁੰਦੇ ਆ ਤੇ ਖੁਸ਼ ਹੁੰਦੇ। ਹਾਂਜੀ ਦੋਸਤੋ, ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।